ਕੋਈ ਜਿਹੜਾ ਬਾਸਮਤੀ ਵਾਲਾ ਏਰੀਆ, ਕਿਉਂਕਿ ਇਹ ਏਰੀਆ ਜਿਹੜਾ ਬਾਸਮਤੀ ਵਾਲਾ ਜ਼ਿਆਦਾ ਵਾ, ਹਾਂ, ਉਹਦੇ ਵਿੱਚ ਬਾਸਮਤੀ ਵਿੱਚ ਵੀ ਦੇਖੀਏ ਤੇ ਕੁਛ ਜਿਹੜੇ ਖੇਤ ਇਹੋ ਜਿਹੇ ਜਿਹਦੇ ਵਿੱਚ ਦਾਣਾ ਬਹੁਤ ਘੱਟ ਪਿਆ ਵਾ, ਤੇ ਉਹ ਵੀ ਕਿਸਾਨ ਵੀਰ ਕਹਿ ਰਹੇ ਆ ਕਿ ਅਸੀਂ ਕਣਕ ਹੁਣ ਜਿਹੜੀ ਹੈ ਇਹਦੇ ਵਿੱਚ ਬੀਜ ਦਿਆਂਗੇ। ਸੋ ਉਹਦੇ ਵਿੱਚ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਇਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੀ ਕਾਹਲੀ ਨਾ ਕਰਨ ਬਿਜਾਈ ਦੇ ਵਿੱਚ, ਕਿਉਂਕਿ ਇਸ ਵੇਲੇ ਜੇ ਪਸੀਨਾ ਦਿਨੇ ਆ ਰਿਹਾ ਵਾ, 30 31 ਟੈਂਪਰੇਚਰ ਆ, ਤੇ ਜੇ ਕਣਕ ਬੀਜਾਂਗੇ ਤੇ ਉਹਦੀ ਜਿਹੜੀ ਆ ਉਹ ਪੈਦਾਵਾਰ ਤੇ ਵੀ ਅਸਰ ਹੋਊਗਾ ਤੇ ਫਿਰ ਤੁਹਾਡੀ ਜੰਮਣ ਸ਼ਕਤੀ 'ਤੇ ਵੀ ਫਰਕ ਪਊਗਾ। ਸੋ ਬੇਨਤੀ ਇਹੀ ਹੈ ਕਿ ਆਪਾਂ ਨੂੰ ਥੋੜ੍ਹਾ ਜਿਹਾ 25 ਨਵੰਬਰ ਤੋਂ ਬਾਅਦ ਜਿਹੜੀ ਆ ਉਹ, ਵੈਸੇ ਤਾਂ ਮੈਂ ਤਾਂ ਕਹਿੰਦਾ ਪਹਿਲੀ ਨਵੰਬਰ ਨੂੰ ਹੋਵੇ, ਪਰ 25 ਅਕਤੂਬਰ ਤੋਂ ਬਾਅਦ ਜਿਹੜੀ ਆ ਉਹ ਉਹਦੀ ਬਿਜਾਈ ਜਿਹੜੀ ਸ਼ੁਰੂ ਕਰਨ।
ਇੱਥੇ ਕਦੋਂ ਸ਼ੁਰੂ ਕਰਨ ਜਾ ਰਹੇ ਬਿਜਾਈ?
ਇੱਥੇ ਵੀ ਆਪਾਂ ਜਿਹੜੀ ਆਪਾਂ 26 ਤੇ 27 ਤੋਂ ਕਰਾਂਗੇ ਆਪਾਂ।
ਕਿਸਾਨ।
ਦੇਖੋ, ਜਦੋਂ ਤਾਂ ਹੜ੍ਹ ਆਏ ਸੀਗੇ, ਜਦੋਂ ਸਾਡੇ ਬਾਜਵਾ ਸੰਤ ਸਿੰਘ 7-7 8-8 ਫੁੱਟ ਸੀ, ਉਹ ਤਾਂ ਲੱਗਦਾ ਸੀਗਾ ਕਿ ਇਹ ਬੜਾ ਔਖਾ ਜਿਹਾ ਕੰਮ ਆ। ਬਟ ਜਿਉਂ-ਜਿਉਂ ਸਾਡਾ ਜਿਹੜਾ ਵਾ ਰਾਉਂਡ ਗਲਾਸ ਫਾਊਂਡੇਸ਼ਨ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਇਸ ਮਿੰਟਾਂ ਦੇ ਵਿੱਚ ਪਲਵਿੰਦਰ ਸਿੰਘ, ਗੁਰਵਿੰਦਰ ਸਿੰਘ ਬਾਜਵਾ ਜੀ ਇਹ ਵਿਚਰੇ ਆ। ਇਹਨਾਂ ਨੇ ਜਿਵੇਂ ਜਿਵੇਂ ਜਿਹੜੀ ਲੋੜ ਮੁਤਾਬਕ, ਕਿਸਾਨਾਂ ਦੀ ਲੋੜ ਮੁਤਾਬਕ ਜਿਹੜੀ ਖੇਤ ਤਿਆਰ ਕੀਤੇ ਆ ਜਾਂ ਉਹਨਾਂ ਦੀ ਬੇਲਿੰਗ ਕੀਤੀ ਆ ਜਾਂ ਜਿਹੜੀ ਤੁਹਾਡੀ ਸੁਪਰ ਸੀਡਰ ਦੀ ਬਿਜਾਈ ਕੀਤੀ ਆ, ਸੁਪਰ ਸੀਡਰ ਨਾਲ ਜਿਹੜੀ ਕਰਵਾਈ ਆ, ਤੇ ਉਹਦਾ ਹੁਣ ਇਸ ਵੇਲੇ ਜਿਹੜੇ ਕਿਸਾਨ ਵੀਰ ਵੀ ਉਹਨਾਂ ਦੀ ਆਸ ਬੱਝ ਗਈ ਹੈ, ਕਿਉਂਕਿ ਪਿਛਲੇ ਦਿਨੀ ਇੱਕ ਬਾਜਵਾ ਜੀ ਨੇ ਇੱਕ ਮੀਟਿੰਗ ਕੀਤੀ ਸਾਰੇ ਕਿਸਾਨਾਂ ਵੀਰਾਂ ਨੇ।
ਆਇਆ ਸੀ 9 ਤੋਂ 10 ਫੁੱਟ ਮਤਲਬ ਵੀ ਖੇਤਾਂ 'ਚ ਪਾਣੀ ਹੈਗਾ ਸੀ ਜੀ, ਤੇ ਸਾਨੂੰ ਮਤਲਬ ਵੀ ਆਸ ਪਹਿਲਾਂ ਹੈ ਨਹੀਂ ਸੀ, ਜਿਸ ਤਰ੍ਹਾਂ ਫਸਲ ਖਰਾਬ ਹੋ ਗਈ, ਹਰੀ ਖਲੋਤੀ ਸੀ ਵੀ ਇਹਦਾ ਕੀ ਕਰਾਂਗੇ। ਰਾਉਂਡ ਕਲਾਸ ਤੇ ਯੰਗ ਇਨੋਵੇਟਿਵ ਫਾਰਮ ਜਿਹੜਾ ਇਹਨਾਂ ਨੇ ਸਾਡਾ ਆਣ ਕੇ ਪਰਾਲੀ ਸਾਂਭੀ ਤੇ ਨਾਲੇ ਇਹਨਾਂ ਸਾਡੀ ਕਣਕ ਬਿਜਾਈ ਦੀ ਮਤਲਬ ਵੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ ਤੇ ਆਸ ਹੋਈ ਹੈ ਵੀ ਕਣਕ ਬੀਜ ਸਕਾਂਗੇ।
ਸਨ 2014 ਤੋਂ ਡਾਕਟਰ ਅਮਰੀਕ ਸਿੰਘ ਦੁਆਰਾ ਸਥਾਪਿਤ ਕੀਤਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ ਜੀ। 26 ਅਗਸਤ ਨੂੰ ਇਸ ਇਲਾਕੇ 'ਚ ਹੜ੍ਹ ਆਏ ਸੀਗੇ ਤੇ ਕਲਾਨੌਰ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਪੰਜ ਪਿੰਡਾਂ ਦੇ ਵਿੱਚ ਪਹਿਲਾਂ ਸਾਡੇ ਗਰੁੱਪ ਨੂੰ ਰਾਹਤ ਕਾਰਜ ਕਰਨ ਦਾ ਮੌਕਾ ਮਿਲਿਆ। ਉਸ ਤੋਂ ਤੁਰੰਤ ਬਾਅਦ ਜਿਹੜੇ ਸਾਡੇ ਸਰਪ੍ਰਸਤ ਸੀਗੇ ਸਰਦਾਰ ਕਾਹਨ ਸਿੰਘ ਪੰਨੂ ਸਾਬਕਾ IAS, ਉਹਨਾਂ ਦਾ ਹੁਕਮ ਹੋਇਆ ਵੀ ਇਹ ਬਹੁਤ ਪਛੜਿਆ ਇਲਾਕਾ ਆ ਤੇ ਇੱਥੇ ਤੁਸੀਂ ਵੱਡੀ ਜਿਹੜੀ ਸੇਵਾ ਹੋਏ ਆ ਵੀ ਕਣਕ ਬਿਜਾਈ ਕਰਨੀ ਆ। ਸ਼ੁਰੂਆਤੀ ਸਾਨੂੰ ਲੱਗਿਆ ਸੀ 1000 ਏਕੜ, ਅੱਜ ਦੀ ਤਰੀਕ 19 ਅਕਤੂਬਰ ਤੱਕ 1500 ਏਕੜ ਹੋ ਗਈ ਆ, ਜਿਹਦੇ ਵਿੱਚੋਂ 1000 ਏਕੜ ਦਾ ਜਿਹੜਾ ਅੱਗ ਮੁਕਤ ਤਰੀਕੇ ਨਾਲ ਅਸੀਂ ਪਰਾਲੀ ਪ੍ਰਬੰਧ ਕਰ ਚੁੱਕੇ ਆ ਤੇ ਬਾਕੀ ਜਿਹੜੀ 500 ਆ ਤੁਸੀਂ ਆਲੇ ਦੁਆਲੇ ਵੇਖ ਰਹੇ ਜੇ ਹਰੀ ਬਾਸਮਤੀ ਖੜੀ ਆ। ਉਹ ਜੇ ਲੋਕਾਂ ਨੂੰ ਦਾਣਿਆਂ ਦੀ ਆਸ ਆ, ਜੇ ਦਾਣੇ ਚਾਰ ਆ ਜਾਣਗੇ ਤੇ ਉਹਦੇ ਤੁਰੰਤ ਬਾਅਦ ਅਸੀਂ ਉਹਦੇ ਵਿੱਚ ਵੀ ਕਣਕ ਬਿਜਾਈ ਕਰਾਂਗੇ, ਕਿਉਂਕਿ ਸਾਡੇ ਗਰੁੱਪ ਦੀ ਆਲਰੇਡੀ 2015 ਤੋਂ ਸਾਡਾ ਜਿਹੜਾ ਮਿਸ਼ਨ ਆ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ, ਬਾਗਬਾਨੀ ਯੁਕਤ ਪੰਜਾਬ, ਉਹਦੇ ਵਿੱਚ ਸਾਡੀ ਜਿਹੜੀ ਟੈਕਨੀਕਲ ਮਹਾਰਤ ਆ, ਜ਼ਮੀਨੀ ਮਹਾਰਤ ਆ ਖੇਤੀ ਦੀ, ਉਹ ਸਾਰੀ ਅਸੀਂ ਇੱਥੇ ਵਰਤ ਕੇ ਨਾ ਸਿਰਫ ਕਣਕ ਬਿਜਾਈ ਕਰਨੀ ਆ, ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਦਾ ਖੇਤੀ ਗਿਆਨ ਵੀ ਵੰਡ ਕੇ ਜਾਵਾਂਗੇ ਔਰ ਕਣਕ ਕਟਾਈ ਤੱਕ ਅਸੀਂ ਰਹਿਣਾ ਵਾ। ਸਾਡੇ ਸਰਪ੍ਰਸਤ ਪੰਨੂ ਸਾਹਿਬ ਦਾ ਹੁਕਮ ਆ ਕਿ ਕਣਕ ਦੀ ਕਟਾਈ ਤੱਕ ਇਹਨਾਂ ਦਾ ਰਹਿਣਾ, ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਨੂੰ ਗਾਈਡੈਂਸ, ਸਹਿਯੋਗ ਜਿਹੜਾ ਅਸੀਂ ਨਾਲ ਰਵਾਂਗੇ ਇਹਨਾਂ ਦੇ।
ਕਿੰਨੀ ਜ਼ਮੀਨ ਅਡਾਪਟ ਕੀਤੀ ਆ ਔਰ ਕਦੋਂ ਤੱਕ ਬਿਜਾਈ ਕਰ ਰਹੇ ਹੋ?
1500 ਏਕੜ ਸਾਡਾ ਹੈਗਾ ਜੀ ਤੇ ਅੱਜ ਜਿਹੜੀ ਸਾਡੀ ਜਿੰਨੀ ਕੋਰ ਕਮੇਟੀ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ, ਇੱਥੇ ਅਸੀਂ ਤਾਂ ਹੀ ਇਕੱਠੇ ਹੋਏ। ਵੈਸੇ ਤਾਂ ਅਸੀਂ ਰੋਜ਼ ਹੀ ਹੁੰਨੇ ਇੱਥੇ ਫੀਲਡ 'ਚ, ਪਰ ਅੱਜ ਤੁਸੀਂ ਵੇਖ ਰਹੇ ਜੇ ਵੀ ਅੱਜ ਜ਼ਿਆਦਾ ਸੰਗਤ ਆ। ਇਹੋ ਹੀ ਵਿਚਾਰ ਕਰਨਾ, ਪੈਕੇਜ ਆਫ ਪ੍ਰੈਕਟਿਸ ਜਿਹੜਾ ਵਾ, ਕਿੰਨੀਆਂ ਖਾਦਾਂ ਤੱਤ ਪਾਉਣੀ, ਉਹ ਸਾਰੀਆਂ ਸਾਡਾ ਤੈਅ ਹੋ ਗਿਆ। ਅੱਜ ਅਸੀਂ ਇਹੋ ਵੇਖਣਾ ਆ ਵੀ ਇਹ ਬੱਤਰ ਕਦੋਂ ਆਉਂਦੀ ਆ। ਅਸੀਂ ਸ਼ੁਰੂਆਤ ਕਰਨਾ ਚਾਹੁੰਦੇ ਆ 27 ਅਕਤੂਬਰ ਤੋਂ।
27 ਅਕਤੂਬਰ ਤੋਂ ਸ਼ੁਰੂਆਤ ਹੋ ਜਾਏਗੀ।
15 ਨਵੰਬਰ।
ਜੀ।
ਇਹਦੇ ਫਿਰ ਜਿਹੜੇ ਸੰਦ ਹੋਣਗੇ ਜਾਂ ਬੀਜ ਹੋਏਗਾ ਜਾਂ ਹੋਰ ਵੀ ਜਿਹੜੇ ਇਕਵਿਪਮੈਂਟਸ ਹੋਣਗੇ, ਉਹ ਕੀ ਤੁਹਾਡੇ ਵੱਲੋਂ ਪ੍ਰੋਵਾਈਡ ਕਰਾਏ ਜਾਣਗੇ?
ਜੀ। ਬਿਲਕੁਲ ਜੀ, ਉਹ ਸਾਡੇ ਵੱਲੋਂ ਕੀ ਆ, ਮੈਂ ਕਹਾਂਗਾ ਕਿ ਸਾਡੇ ਪੰਨੂ ਸਾਹਿਬ ਦੀ ਮਿਹਰਬਾਨੀ ਨਾਲ ਜਿਹੜੀ ਇੱਕ ਵਰਲਡ ਦੀ ਟੌਪ ਦੀ ਸੰਸਥਾ ਆ ਰਾਉਂਡ ਗਲਾਸ ਫਾਊਂਡੇਸ਼ਨ, ਉਹ ਇਸ ਮਿਸ਼ਨ ਦੇ ਵਿੱਚ ਸਾਡਾ ਵੱਡਾ ਸਾਥ ਦੇ ਰਹੀ ਆ। ਉਸ ਤੋਂ ਇਲਾਵਾ ਹੋਰ ਦੋ ਤਿੰਨ ਦਾਨੀ ਸੰਸਥਾਵਾਂ ਨੇ ਔਰ ਉਸ ਤੋਂ ਇਲਾਵਾ ਸਾਡੇ ਗਰੁੱਪ ਦੇ ਜਿਹੜੇ ਜਾਣਕਾਰ ਸੱਜਣ ਸੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ, ਉਹਨਾਂ ਸਾਰਿਆਂ ਨੇ ਇਸ ਮਿਸ਼ਨ ਦੇ ਵਿੱਚ ਹਿੱਸਾ ਪਾਇਆ ਵਾ। ਉਹਨਾਂ ਦੀ ਕਿਰਪਾ ਸਦਕਾ ਤੇ ਉਹਨਾਂ ਦੇ ਸਾਡੇ ਉੱਤੇ ਵਿਸ਼ਵਾਸ ਸਦਕਾ ਹੀ 1000 ਤੋਂ ਇਹ 1500 ਏਕੜ ਹੋ ਗਿਆ।
ਜਦੋਂ ਹੜ੍ਹ ਆਏ ਸੀ ਤੇ ਇੱਥੇ ਦੇ ਕਿਸਾਨਾਂ ਨੇ ਆਸ ਛੱਡ ਦਿੱਤੀ ਸੀ ਕਿ ਸ਼ਾਇਦ ਹੁਣ 2 ਸਾਲ ਅੱਗੇ ਫਸਲ ਨਾ ਹੋਵੇ, ਪਰ ਲੱਗਦਾ ਕਿ ਹੁਣ ਕਿਸਾਨਾਂ ਨੂੰ ਆਸ ਬੱਝ ਗਈ ਹੈ ਕਿ ਫਸਲ ਬੀਜੀ ਜਾਏਗੀ।
ਅਸੀਂ ਇਹ ਚੀਜ਼ ਆਪ ਮਹਿਸੂਸ ਕੀਤੀ ਆ, ਜਿਹੜਾ ਅਸੀਂ ਇੱਥੇ ਪਾਣੀ 7-7 ਫੁੱਟ ਦੀ ਲਹਿਰ ਤੇ ਉਹਦੀ ਅਸੀਂ ਵਾਲੀਅਮ ਤੇ ਜਿਹੜੇ ਉਹਦਾ ਸ਼ੋਰ ਵੇਖਿਆ ਤੇ ਜੋ ਇਹਨਾਂ ਲੋਕਾਂ ਦਾ ਨੁਕਸਾਨ ਵੇਖਿਆ, ਉਹਨੇ ਸਾਡੇ ਵੀ ਜਿਹੜੇ ਕਾਲਜੇ ਸੀ ਵਲੂੰਧਰੇ ਗਏ ਸੀਗੇ, ਤਾਂ ਹੀ ਅਸੀਂ ਫੈਸਲਾ ਕੀਤਾ ਸੀਗਾ। ਹੁਣ ਇਹਨਾਂ ਦਾ ਕਣਕ ਦੀ ਬਿਜਾਈ ਤੇ 1 ਰੁਪਈਏ ਦਾ ਖਰਚਾ ਨਹੀਂ ਹੋਣ ਦੇਣਾ, ਬਲਕਿ ਕਣਕ ਦੀ ਬਿਜਾਈ ਸਮਾਪਤ ਕਰਨ ਤੋਂ ਤੁਰੰਤ ਬਾਅਦ ਸਾਡਾ ਮਿਸ਼ਨ ਬਾਗਬਾਨੀ ਸ਼ੁਰੂ ਹੋ ਜਾਣਾ ਹੈ। ਇਹਨਾਂ ਨੂੰ ਅਸੀਂ ਬੂਟੇ ਵੀ ਦੇਣੇ ਆ, ਸੀਡ ਵੀ ਦੇਣੇ ਆ। ਪਤਾ ਨਹੀਂ ਮਤਲਬ ਜੋ ਕੁਝ ਅਸੀਂ ਪਿਛਲੇ 15 ਸਾਲਾਂ 'ਚ ਸਿੱਖਿਆ ਵਾ, ਉਹ ਸਾਡਾ ਮਨ ਹੈਗਾ ਵੀ ਇਹਨਾਂ ਲੋਕਾਂ ਨੂੰ ਅਸੀਂ ਸਿਖਾ ਕੇ ਜਾਣਾ ਵਾ। ਇਹਨਾਂ ਦੀ ਖੇਤੀ ਦਾ ਜਿਹੜਾ ਕਰਨ ਦਾ ਸੋਚ ਆ ਨਾ, ਉਹਨੂੰ ਵੀ ਅਸੀਂ ਬਦਲ ਦੇਣਾ, ਤੁਸੀਂ ਵੇਖੋਗੇ ਆਉਣ ਵਾਲੇ 4 ਮਹੀਨਿਆਂ 'ਚ।